ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਮੰਗਾ ਹੈਗਾ ਜੀ।
ਇਹ ਕੀ ਕਹਿੰਦੇ ਹੋ, ਕਿੱਥੋਂ ਕਿਵੇਂ ਪਤਾ ਲੱਗਿਆ ਸਾਰਾ ਕੁਝ?
ਤੇ ਸਾਨੂੰ ਕਾਲ ਆਈ ਸੀਗੀ ਆਪਣੇ ਬੱਬਰ ਜੀ ਦੇ, ਅਸੀਂ ਉੱਥੇ ਗਏ, ਐਕਸੀਡੈਂਟ ਹੋਇਆ ਕਹਿੰਦੇ ਪੱਪੂ ਦੇ ਢਾਬੇ ਕੋਲੇ। ਇੱਕ ਗੱਡੀ ਅ, ਸਕੂਟਰੀ ਨੂੰ ਹਿੱਟ ਕਰਕੇ ਡਿਵਾਈਡਰ ਲੰਘ ਕੇ ਦੂਸਰੀ ਸਾਈਡ ਤੋਂ ਇੱਕ ਆਟੋ ਆ ਰਿਹਾ ਸੀ ਜਿਹਦੇ ਨਾਲ ਵੱਜੀ। ਉਹਦੇ ਵਿੱਚ ਅੱਠ ਦਸ ਸਵਾਰੀਆਂ ਸੀਗੀਆਂ ਜਿਹੜੀਆਂ ਕਿ ਨਰਮਾ ਚੁਗਣ ਜਾ ਰਹੇ ਸੀਗੇ ਪਿੰਡ ਜੰਡ ਵਾਲੇ ਤੋਂ ਬਾਲਿਆਂ ਵਾਲੀ, ਤੇ ਉਹ ਸਾਰੇ ਹੀ ਅ, ਸਾਰਿਆਂ ਜਣਿਆਂ ਦੀ ਸੱਟਾਂ ਲੱਗੀਆਂ ਹੈਗੀਆਂ ਜੀ। ਉਹਨਾਂ ਨੂੰ ਸਿਵਲ ਹਸਪਤਾਲ ਗਿੱਦੜਬਾਹਾ ਲੈ ਕੇ ਆਂਦਾ ਜੀ।
ਕਿੰਨੇ ਟੋਟਲ?
ਟੋਟਲ ਹੈਗੇ ਅੱਠ ਦਸ ਜਣੇ ਜੀ।
ਕਾਰ ਕਿੱਧਰ ਤੋਂ ਕਿੱਧਰ ਜਾ ਰਹੀ?
ਕਾਰ ਬਠਿੰਡਾ ਤੋਂ ਮਲੋਟ ਵੱਲ ਜਾ ਰਹੀ ਸੀਗੀ।
ਡਾਕਟਰ, ਕੀ ਮਾਮਲਾ ਕੀ ਜਿਹੜਾ ਐਕਸੀਡੈਂਟ ਲਾਈਫ ਟੋਟਲ ਕਿੰਨੇ ਪੇਸ਼ੈਂਟ ਜਾਂ ਕਿੰਨੇ ਰੈਫਰ ਕੀਤੇ ਗਏ ਆ, ਕਿੰਨੀ ਕੁ ਇੰਜਰੀ ਵਗੈਰਾ ਸੀ ਜੀ?
ਅੱਜ ਸਵੇਰੇ ਕਰੀਬ ਸਾਢੇ ਕੁ ਅੱਠ ਵਜੇ ਐਕਸੀਡੈਂਟ ਹੋਇਆ ਸੀਗਾ ਕੋਈ, ਉਹਦੇ ਵਿੱਚ ਸਤਾਰਾਂ ਪੇਸ਼ੈਂਟ ਟੋਟਲ ਆਪਣੇ ਕੋਲ ਆਏ ਸੀਗੇ। ਉਹਨਾਂ ਵਿੱਚੋਂ ਚਾਰ ਮੇਲ ਤੇ ਦੋ, ਚਾਰ ਫੀਮੇਲ, ਦੋ ਮੇਲ ਪੇਸ਼ੈਂਟ ਆਪਾਂ ਸਵੇਰੇ ਰੈਫਰ ਕਰਤੇ ਸੀਗੇ, ਜਿਹੜੇ ਥੋੜ੍ਹੀ ਜਿਹੀ ਹਾਲਤ ਜਿਹਨਾਂ ਦੀ ਗੰਭੀਰ ਸੀਗੀ, ਔਰ ਬਾਕੀਆਂ ਨੂੰ ਇੱਥੇ ਰੱਖਿਆ ਸੀਗਾ ਟਰੀਟਮੈਂਟ ਵਾਸਤੇ, ਐਕਸਰੇ ਵਾਸਤੇ। ਐਕਸਰੇ ਤੋਂ ਬਾਅਦ ਵੀ ਆਪਣੇ ਕੋਲੇ ਚਾਰ ਪੇਸ਼ੈਂਟ ਇਹੋ ਜਿਹੇ ਸੀਗੇ ਜਿਨ੍ਹਾਂ ਨੂੰ ਆਰਥੋਪੈਡਿਸ਼ਨ ਦੀ ਲੋੜ ਸੀਗੀ, ਉਹਨਾਂ ਨੂੰ ਮਲੋਟ ਰੈਫਰ ਕੀਤਾ ਹੈ।
ਜੀ, ਟੋਟਲ ਦਸ ਪੇਸ਼ੈਂਟ ਰੈਫਰ?
ਹਾਂਜੀ, ਟੋਟਲ ਦਸ ਪੇਸ਼ੈਂਟ ਆਪਣੇ ਕੋਲ ਰੈਫਰ ਹੋ ਗਏ, ਬਾਕੀ ਆਪਣੇ ਕੋਲ ਟਰੀਟਮੈਂਟ ਅਧੀਨ ਹੈ।
ਕਿਸ ਤਰ੍ਹਾਂ ਦੀ ਹਾਲਤ ਸੀ ਸਰ ਜਿਹੜਾ ਕੋਈ ਰੈਫਰ ਕੀਤਾ?
ਸਾਰੇ ਖਤਰੇ ਤੋਂ ਤਾਂ ਬਾਹਰ ਹੈਗੇ ਆ, ਪਰ ਫਿਰ ਵੀ ਆਪਾਂ ਅਠਤਾਲੀ ਘੰਟੇ 'ਚ ਤਾਂ ਕੁਝ ਕਹਿ ਨਹੀਂ ਸਕਦੇ ਹੈਗੇ।